ਕੈਬਨਿਟ ਮੰਤਰੀ ਬਣਨ ਤੋਂ ਬਾਅਦ raj kumar verka Jalandhar ਪਹੁੰਚੇ, ਜਿੱਥੇ ਵਰਕਰਾਂ ਵੱਲੋਂ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਜਿਵੇਂ ਹੀ ਪੱਤਰਕਾਰਾਂ ਨੇ ਉਹਨਾਂ ਤੋਂ ਸਵਾਲ ਪੁੱਛਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ kejriwal ਸਰਕਾਰ ਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਵੀ ਸਰਕਾਰੀ ਨੌਕਰੀ ਨਹੀਂ ਮਿਲੀ।
ਮੈਂ ਅੱਜ ਜਲੰਧਰ ਵਿੱਚ ਆਇਆ ਔਰ ਕਿਉਂਕਿ ਮੈਂ ਪਹਿਲੇ ਦਿਨ ਮੈਂ ਅੰਮ੍ਰਿਤਸਰ ਜਾ ਰਿਹਾ ਸੀ ਔਰ ਮੇਰਾ ਮਨ ਸੀ ਕਿ ਇਹ ਮੇਰਾ ਪਰਿਵਾਰਿਕ ਜਿਹੜਾ ਆ ਉਹ ਜ਼ਿਲ੍ਹਾ ਹੈ ਔਰ ਇੱਥੇ ਮੱਥਾ ਟੇਕਣ ਤੋਂ ਬਿਨਾਂ ਮੇਰਾ ਅੱਗੇ ਵਧਣਾ ਬਹੁਤ ਮੁਸ਼ਕਿਲ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਸਿਰ ਝੁਕਾ ਕੇ ਨਮਨ ਕਰਨ ਵਾਸਤੇ ਆਇਆ ਹਾਂ। ਤੁਸੀਂ ਸਾਰੇ ਮੇਰੇ ਸਾਥੀ ਹੋ ਔਰ ਮੈਂ ਤੁਹਾਡੇ ਕੋਲ ਹਾਜ਼ਰੀ ਲਗਵਾਉਣ ਵਾਸਤੇ ਆਇਆ। ਦੇਖੋ, ਕੰਮ ਕਰਨਾ ਹੋਏ ਨਾ, ਬਹੁਤ ਟਾਈਮ ਬਾਕੀ ਹੈ ਜੇ, ਔਰ ਇਹ ਜਿੰਨਾ ਸਪੀਡ ਦੇ ਵਿੱਚ ਇਹ ਕੰਮਾਂ ਨੂੰ ਅਸੀਂ ਆਰੰਭ ਕੀਤਾ ਹੈ। ਪਹਿਲੀ ਗੱਲ ਇਹ ਆ ਕਿ ਜਿਸ ਦਿਨ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਚਾਰਜ ਲਿਆ, ਉਹਦੇ ਦੂਸਰੇ ਦਿਨ ਅਸੀਂ ਤਮਾਮ ਪਿੰਡਾਂ ਦੇ ਪਾਣੀਆਂ ਦੇ ਬਿੱਲਾਂ ਨੂੰ ਮਾਫ ਕੀਤਾ। ਜਿੰਨੇ ਕੱਟੇ ਹੋਏ ਕਨੈਕਸ਼ਨ ਹੈ, ਉਹਨਾਂ ਨੂੰ ਵੀ ਫੌਰੀ ਤੌਰ ਤੇ ਜੋੜਨ ਦਾ ਆਦੇਸ਼ ਜਾਰੀ ਕੀਤਾ ਹੈ। ਦੂਸਰੀ ਕੈਬਨਿਟ ਦੇ ਵਿੱਚ ਅਸੀਂ ਫੈਸਲਾ ਕਰਤਾ ਵੀ ਬਿਜਲੀ ਦੇ 2 ਕਿਲੋਵਾਟ ਤੱਕ ਦੇ ਜਿੰਨੇ ਵੀ ਅੱਜ ਤੱਕ ਦੇ ਬਕਾਏ ਆ, ਉਹ ਸਾਰੇ ਮਾਫ ਕਰ ਦਿੱਤੇ ਗਏ। ਕਿਸੇ ਨੂੰ ਬਿੱਲ ਬਿਜਲੀ ਦਾ ਬਕਾਇਆ ਦੇਣ ਦੀ ਲੋੜ ਨਹੀਂ। ਔਰ ਅੱਗੇ ਤੋਂ 2 ਕਿਲੋਵਾਟ ਵਾਲਿਆਂ ਨੂੰ 300 ਜਿਹੜਾ ਯੂਨਿਟ ਹੈ ਬਿਜਲੀ, ਉਹ ਵੀ ਮੁਫਤ ਕਰਨ ਜਾ ਰਹੇ ਹਾਂ। ਔਰ ਕਿਉਂਕਿ ਮੈਂ ਇਹ ਗੱਲ ਕਹਿ ਰਿਹਾ ਕਿ ਵਿਰੋਧੀਆਂ ਦੇ ਕੋਲ ਹੁਣ ਕੋਈ ਸਲੋਗਨ ਨਹੀਂ। ਉਹਨਾਂ ਦੇ ਕੋਲ ਇਹ ਸੀਗਾ ਕਿ ਕੋਈ ਕਹਿ ਰਿਹਾ ਸੀਗਾ ਬੀਜੇਪੀ ਵਾਲੇ ਕਿ ਦਲਿਤ ਮੁੱਖ ਮੰਤਰੀ ਬਣਾਵਾਂਗੇ। ਅਸੀਂ ਅੱਗੇ ਵੀ ਗੱਲ ਕਹੀ ਬਈ ਬਾਕੀ ਸਾਰੀਆਂ ਸਟੇਟਾਂ ਦੇ ਵਿੱਚ, ਬਹੁਤ ਸਾਰੀਆਂ ਸਟੇਟਾਂ 'ਚ ਇਹ ਬੀਜੇਪੀ ਦੀ ਸਰਕਾਰ ਆ, ਤੇ ਕਿਉਂ ਨਹੀਂ ਕਿਸੇ ਸਟੇਟ ਦਾ ਮੁੱਖ ਮੰਤਰੀ ਅੱਜ ਬਣਾ ਲਿਆ ਜਾਂਦਾ? ਔਰ ਇਹ ਸੁਖਬੀਰ ਬਾਦਲ ਜੀ ਕਹਿੰਦੇ ਕਿ ਅਸੀਂ ਡਿਪਟੀ ਸੀਐਮ ਬਣਾਉਣ ਜਾ ਰਹੇ ਹਾਂ ਔਰ ਅਸੀਂ ਹਿੰਦੂ ਨੂੰ ਵੀ ਡਿਪਟੀ ਸੀਐਮ ਬਣਾਵਾਂਗੇ। ਭਾਈ, ਤੁਸੀਂ 10 ਸਾਲ ਇੱਥੇ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹੀ ਹੈ। ਬੀਜੇਪੀ ਵਾਲੇ ਤਾਂ ਵਿਚਾਰੇ ਡੰਡੇ ਖੜਕਾਉਂਦੇ ਰਹੇ ਔਰ ਤਰਲੇ ਮਾਰਦੇ ਰਹੇ ਕਿ ਸਾਡਾ ਡਿਪਟੀ ਸੀਐਮ ਬਣਾ ਦਿਓ, ਲੇਕਿਨ ਉਹਨਾਂ ਨੇ ਕੋਈ ਬਣਾਇਆ? ਔਰ ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਵੀ 10 ਸਾਲ ਤੁਸੀਂ ਰਹੇ ਹੋ, ਕੋਈ ਦਲਿਤ ਨੂੰ ਉਹ ਡਿਪਟੀ ਸੀਐਮ ਬਣਾ ਲੈਂਦੇ। kejriwal ਸਾਹਿਬ ਇੱਥੇ ਆ ਕੇ ਢੰਡੋਰਾ ਪਿੱਟਦੇ ਹੈ ਕਿ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬਈ ਯੂਪੀ ਦੇ ਵਿੱਚ ਤੁਹਾਡੀ ਸਰਕਾਰ ਹੈ, ਪਹਿਲ ਕਰ ਲਓ ਨਾ, ਬਣਾ ਲਓ ਉੱਥੇ। ਬਈ ਉੱਥੇ ਤੇ ਪੰਜਾਬੀਆਂ ਦੀ
ਸਰ, ਨਵਜੋਤ ਸਿੱਧੂ।
ਪਹਿਲੀ ਗੱਲ ਇਹ ਹੈ, ਮੈਂ ਤੁਹਾਨੂੰ ਇਹ ਕਿਹਾ ਕਿ ਕੁਝ ਵਿਚਾਰਿਕ ਜਿਹੜੀਆਂ ਮਤਭੇਦ ਹੁੰਦੇ ਆ, ਉਹ ਪਾਰਟੀ ਦੇ ਅੰਦਰ ਹੈਗੇ ਕੁਛ, ਇਸ ਗੱਲ ਨੂੰ ਮੈਂ ਐਕਸੈਪਟ ਕਰਦਾ ਹਾਂ, ਲੇਕਿਨ ਪਾਰਟੀ ਦੇ ਅੰਦਰ ਹੀ ਬੈਠ ਕੇ ਹੱਲ ਹੋਣੇ ਔਰ ਕੋਈ ਵੀ ਆਦਮੀ ਪਾਰਟੀ ਦੇ ਖਿਲਾਫ ਨਹੀਂ ਹੈ ਔਰ ਹਰ ਆਦਮੀ ਪਾਰਟੀ 'ਚ ਹੀ ਰਹਿਣਾ ਚਾਹੁੰਦਾ ਹੈ ਤੇ ਪਾਰਟੀ ਦੇ ਵਿੱਚ ਹੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹੈ।
ਪਾਰਟੀ ਦੇ ਗੜਬੜੀ ਚੱਲ ਰਹੀ।
ਅਸੀਂ ਉਹਨਾਂ ਮਸਲਿਆਂ ਨੂੰ ਹੱਲ ਕਰ ਲਿਆ। ਮੈਂ ਤੁਹਾਡੇ ਇਹ ਅੱਜ ਜਲੰਧਰ 'ਚ ਆ ਕੇ ਗੱਲ ਕਹਿ ਰਿਹਾ ਕਿ ਭਾਈ ਇਹ ਸਾਰੇ ਮਸਲਿਆਂ ਨੂੰ ਹੱਲ ਕਰ ਲਿਆ ਗਿਆ। ਹੁਣ ਕੱਲ੍ਹ ਨਵਜੋਤ ਸਿੰਘ ਸਿੱਧੂ ਕਰੀਬ 10,000 ਗੱਡੀਆਂ ਦਾ ਕਾਫਲਾ ਲੈ ਕੇ ਉਹ ਯੂਪੀ ਲਈ ਰਵਾਨਾ ਹੋ ਰਹੇ ਹੈ।
ਇਹਨੂੰ ਕੀ ਸਮਝੀਏ ਅਸੀਂ ਵੀ ਅਸਤੀਫਾ ਵਾਪਸ ਲੈ ਲੱਗੇ ਨੇ ਉਹ?
ਮੈਂ ਤੁਹਾਨੂੰ ਇਹ ਕਿਹਾ ਕਿ ਅਸਤੀਫਾ ਮਨਜ਼ੂਰ ਹੀ ਨਹੀਂ ਹੋਇਆ ਤਾਂ ਵਾਪਸ ਕਾਹਦਾ ਲੈਣਾ ਭਾਈ? ਇਹ ਕਾਂਗਰਸ ਪਾਰਟੀ ਦਾ ਫੈਸਲਾ।
ਜਿਹੜੀਆਂ ਇਹ ਗੱਲਾਂ ਆ ਰਹੀਆਂ ਕਿ
ਨਹੀਂ, ਮਸਲਾ ਹੱਲ ਹੋ ਗਿਆ ਵੇਰਕਾ ਸਾਹਿਬ।
ਮੈਂ ਤੁਹਾਨੂੰ ਕਿਹਾ ਮਸਲਾ ਹੱਲ ਹੋ ਗਿਆ।
ਰਵਨੀਤ ਬਿੱਟੂ ਨੂੰ ਜਿਹੜਾ ਪ੍ਰਧਾਨ ਬਣਾਇਆ ਜਾ ਰਿਹਾ ਜੀ ਨਵਜੋਤ ਸਿੱਧੂ ਦੀ ਜਗ੍ਹਾ।
ਜਿਹੜੇ ਅਫਸਰ ਤੇ ਮੰਤਰੀ ਤੇ ਸਵਾਲ ਚੁੱਕੇ ਸੀ, ਉਹ ਬਦਲੇ ਜਾਣਗੇ ਫਿਰ ਕਿ ਜਾਂ ਉੱਦਾਂ ਹੀ ਰਹਿਣਗੇ?
ਕਿਹਨੂੰ ਬਣਾਇਆ ਜਾ ਰਿਹਾ?
ਰਵਨੀਤ ਬਿੱਟੂ ਨੂੰ।
ਜਿਹੜੇ ਮੰਤਰੀ ਤੇ ਅਫਸਰ ਸਵਾਲ ਚੁੱਕੇ।
ਇੱਕ ਮਿੰਟ, ਇੱਕ ਸਵਾਲ ਦਾ ਜਵਾਬ ਦੇਣਾ। ਹਾਂਜੀ,
ਸਰ, ਰਵਨੀਤ ਬਿੱਟੂ ਨੂੰ ਕਹਿੰਦੇ ਪ੍ਰਧਾਨ ਬਣਾਇਆ ਜਾ ਰਿਹਾ ਪੰਜਾਬ।
ਪਹਿਲੀ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਇਸ ਵੇਲੇ ਸਾਡਾ ਪ੍ਰਧਾਨ ਹੈ, ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਜਿਹੜੇ ਅਫਸਰ ਤੇ ਮੰਤਰੀ ਨੂੰ ਲੈ ਕੇ ਸਵਾਲ ਚੁੱਕੇ ਸੀਗੇ ਉਹਨਾਂ ਨੇ, ਕੀ ਉਹ ਬਦਲੇ ਜਾਣਗੇ ਹੁਣ ਕਿ ਜਾਂ ਉਸੇ ਤਰੀਕੇ ਨਾਲ ਰਹਿਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਬਈ ਮੈਂ ਬਹੁਤ ਦਫਾ ਇਹ ਗੱਲ ਕਹੀ ਹੈ ਕਿ ਰਾਜਨੀਤੀ ਦੇ ਅੰਦਰ ਫਲੈਕਸੀਬਿਲਟੀ, ਪੇਸ਼ੈਂਸ ਤੇ ਐਡਜਸਟਮੈਂਟ, ਇਹਨਾਂ ਤਿੰਨਾਂ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਔਰ ਮੈਨੂੰ ਲੱਗਦਾ ਸੀ ਕਿ ਸਿੱਧੂ ਸਾਹਿਬ ਨੇ ਕੋਈ ਜਲਦਬਾਜ਼ੀ 'ਚ ਕਦਮ ਉਠਾਏ ਔਰ ਉਹ ਜਿਹੜੇ ਕਦਮ ਉਹਨਾਂ ਨੇ ਉਠਾਏ ਹੈ, ਉਹਨਾਂ ਨੂੰ ਤਮਾਮ ਉਹਨਾਂ ਗੱਲਾਂ ਦੀ ਜਾਣਕਾਰੀ ਔਰ ਉਹਨਾਂ ਨੂੰ ਤਮਾਮ ਕਲੈਰੀਫਿਕੇਸ਼ਨ, ਉਹ ਸਾਡੇ ਪ੍ਰਧਾਨ ਹੈ, ਉਹਨਾਂ ਦਾ ਹੱਕ ਬਣਦਾ ਕਿ ਸਾਡੀ ਸਰਕਾਰ ਨੂੰ ਜਵਾਬਦੇਹੀ ਦੇਣ, ਸਾਡਾ ਹੱਕ ਬਣਦਾ ਹੈ ਕਿ ਉਹਨਾਂ ਨੂੰ ਸੈਟੀਸਫਾਈ ਕਰਨਾ।
ਮੈਂ ਵੀ ਲੱਗਦਾ ਸੀਐਮ ਸਾਹਿਬ ਤੋਂ ਪੇਸ਼ੈਂਸ ਨਹੀਂ ਹੈਗੇ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।